ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਦਾ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ ਸੱਤਵੀਂ ਜਮਾਤ ਦੀ ਜਿਹੜੀ ਕਿਤਾਬ ਕਿਤਾਬ ਹੈ ਸਾਡੀ ਦੂਜਾ ਪੜਾਅ, ਇਹਦਾ ਪੱਠ ਨੰਬਰ ਗਿਆਰਾਂ ਤੇ ਕਵਿਤਾ ਦਾ ਨਾਂ, ਇਹ ਇੱਕ ਕਵਿਤਾ ਹੈ, ਕਵਿਤਾ ਨਾਮ ਦੀ ਸਮੇਂ ਦੀ ਬਹਾਰ। ਇਹਦੇ ਲੇਖਕ ਹਨ ਧਨੀ ਰਾਮ ਚਾਤ੍ਰਿਕ। ਕੌਣ? ਧਨੀ ਰਾਮ ਚਾਤ੍ਰਿਕ। ਵੇਖੋ ਜੀ, ਅੱਜ ਦਾ ਸਾਡਾ ਨਵਾਂ ਵਿਸ਼ਾ ਸ਼ੁਰੂ ਕਰਦੇ ਹਨ ਤੇ ਤੁਹਾਡਾ ਵਿਹਲਾ ਟਾਈਮ ਨਾ ਲੈਂਦੇ ਹੋਏ ਮੈਂ ਅੱਜ ਦੀ ਕੱਖਿਆ ਨੂੰ ਸ਼ੁਰੂ ਕਰਦਾ ਹਾਂ। ਵੇਖੋ ਜੀ, ਅੱਜ ਦਾ ਸਾਡਾ ਵਿਸ਼ਾ ਸਮੇਂ ਦੀ ਬਹਾਰ। ਵੇਖੋ ਜੀ, ਨਵੀਓ ਨਵੀਂ ਬਹਾਰ, ਸਮੇਂ ਦੀ ਨਵੀਓ ਨਵੀਂ ਬਹਾਰ, ਨਵੀਓ ਨਵੀਂ ਬਹਾਰ, ਸਮੇਂ ਦੀ ਨਵੀਂ ਨਵੀਓ ਨਵੀਂ ਬਹਾਰ। ਨਵੇਂ ਸਮੇਂ ਦੇ ਨਵੇਂ ਨਜ਼ਾਰੇ, ਨਵੀਂ ਜਵਾਨੀ ਨਵੇਂ ਹੁਲਾਰੇ, ਨਵੇਂ ਬਾਜ਼ਾਰ ਤਮਾਸ਼ੇ ਮੇਲੇ, ਨਵੇਂ ਹੁਸੀਨ ਨਵੇਂ ਅਲਬੇਲੇ, ਨਵੀਂ ਨਸ਼ੇ ਦੀ ਤਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਇੱਕ ਵਾਰ ਹੋਰ ਵੇਖੋ ਜੀ, ਨਵੀਓ ਨਵੀਂ ਬਹਾਰ, ਸਮੇਂ ਦੀ ਨਵੀਓ ਨਵੀਂ ਬਹਾਰ, ਨਵੇਂ ਸਮੇਂ ਦੇ ਨਵੇਂ ਨਜ਼ਾਰੇ, ਨਵੀਂ ਜਵਾਨੀ ਨਵੇਂ ਹੁਲਾਰੇ, ਨਵੇਂ ਬਾਜ਼ਾਰ ਤਮਾਸ਼ੇ ਮੇਲੇ, ਨਵੇਂ ਹੁਸੀਨ ਨਵੇਂ ਅਲਬੇਲੇ, ਨਵੀਂ ਨਸ਼ੇ ਦੀ ਤਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਇਨ ਪੈਰਾ ਵਿੱਚ ਕਵੀ ਧਨੀ ਚਾਤਰਾ ਧਨੀ ਰਾਮ ਚਾਤ੍ਰਿਕ ਜੀ ਕਹਿੰਦੇ ਹਨ, ਨਵੀਂ ਤੇ ਨਵੀਂ ਨਵੀਂ ਤੇ ਨਵੀਂ ਬਹਾਰ ਦਾ ਮਤਲਬ ਕੀ ਹੈ? ਨਵੀਂ ਤੇ ਨਵੀਂ ਬਹਾਰ ਦਾ ਮਤਲਬ ਕੀ? ਇੱਕ ਨਵੀਂ ਖੁਸ਼ੀ ਦਾ ਆਨੰਦ ਨੇ ਜਨਮ ਲਿਆ, ਇੱਕ ਨਵੀਂ ਖੁਸ਼ੀ ਨੇ ਆਨੰਦ ਦੇ ਨਾਲ ਜਨਮ ਲਿਆ। ਨਵੀਂ ਦਾ ਕੀ ਬਈ? ਨਵੀਓ ਨਵੀਂ ਬਹਾਰ। ਨਵੀਂ ਨਵੀਂ ਬਹਾਰ ਦਾ ਮਤਲਬ ਕੀ ਹੁੰਦਾ ਕੀ ਹੈ? ਇੱਕ ਨਵੀਂ ਖੁਸ਼ੀ ਨੇ ਆਨੰਦ ਦੇ ਨਾਲ ਜਨਮ ਲਿਆ ਹੈ। ਕੀ ਲਿਆ ਹੈ? ਜਨਮ ਲਿਆ ਹੈ। ਸਮੇਂ ਦੀ ਨਵੀਓ ਨਵੀਂ ਬਹਾਰ, ਬਈ ਸਮੇਂ ਦੀ ਬਹਾਰ ਜਾਂ ਖੁਸ਼ੀ ਉਹ ਹੈ ਕੀ ਵੀ ਸਮੇਂ ਦੀ ਬਹਾਰ ਜੇ ਖੁਸ਼ੀ ਨੇ ਜਨਮ ਲਿਆ ਸੀ। ਨਵੇਂ ਸਮੇਂ ਦੇ ਨਵੇਂ ਨਜ਼ਾਰੇ, ਇਹਨਾਂ ਵਿੱਚ ਕਵੀ ਕਹਿੰਦਾ ਕਿ ਸਮਾਂ ਬਦਲ ਗਿਆ ਸੀ, ਜਿਹੜਾ ਪੁਰਾਣਾ ਸਮਾਂ ਸੀ ਉਹ ਬਦਲ ਗਿਆ ਤੇ ਸਮਾਂ ਬਦਲ ਗਿਆ, ਪੁਰਾਣਾ ਸਮਾਂ ਚਲਾ ਗਿਆ ਸੀ ਤੇ ਨਵਾਂ ਸਮਾਂ ਆ ਗਿਆ ਸੀ। ਉਹ ਕਹਿੰਦਾ ਕਿ ਵੀ ਨਵੇਂ ਸਮੇਂ ਦੇ ਨਵੇਂ ਨਜ਼ਾਰੇ, ਕਿ ਵੀ ਜੇ ਸਾਡਾ ਪੁਰਾਣਾ ਸਮੇਂ ਸੀ ਉਹ ਬਦਲ ਗਿਆ ਤੇ ਨਵਾਂ ਸਮਾਂ ਆ ਗਿਆ ਸੀ। ਇਸ ਦੇ ਸਮੇਂ ਦੇ ਨਜ਼ਾਰੇ ਜਾਂ ਖੁਸ਼ੀਆਂ, ਇਹ ਦੇਖੋ ਜੀ ਕੀ ਕਹਿੰਦਾ ਕਿ ਨਵੇਂ ਸਮੇਂ ਦੇ ਨਵੇਂ ਨਜ਼ਾਰੇ, ਆ ਨਵੇਂ ਸਮੇਂ ਦੀ ਖੁਸ਼ੀਆਂ ਦੇ ਨਜ਼ਾਰੇ ਹੈ। ਜਿਹੜਾ ਪੁਰਾਣਾ ਸਮਾਂ ਸੀ ਉਹ ਚਲਾ ਗਿਆ ਸੀ, ਨਵੇਂ ਸਮੇਂ ਨੇ ਜਨਮ ਲਿਆ ਹੈ। ਆਹ ਨਜ਼ਾਰੇ ਹੈ, ਆਹ ਖੁਸ਼ੀਆਂ ਹੈ, ਆਹ ਨਵੇਂ ਸਮੇਂ ਦੀਆਂ ਖੁਸ਼ੀਆਂ ਹਨ।
ਨਵੀਂ ਜਵਾਨੀ ਨਵੇਂ ਹੁਲਾਰੇ। ਇਨ ਵਿੱਚ ਕਵੀ ਕੀ ਕਹਿੰਦਾ ਸੀ? ਵੇਖੋ ਜੀ, ਕਿ ਵੀ ਨਈ ਜਵਾਨੀ, ਹੁਣ ਜਵਾਨਾਂ ਉੱਪਰ, ਜੋ ਸਾਡੇ ਜਵਾਨ ਹੈ, ਸਾਡੇ ਜਵਾਨ ਮੁੰਡੇ ਹੈ, ਉਹਨਾਂ ਉੱਪਰ ਜਵਾਨੀ ਨਵੀਂ ਹੈ ਤੇ ਨਵੀਂ ਜਵਾਨੀ ਦੇ ਝੂਟੇ ਹੀ ਨਏ ਹੈ। ਕਿ ਵੀ ਨਈ ਜਵਾਨੀ ਨਏ ਹੁਲਾਰੇ, ਇਹ ਸਾਡੇ ਜਵਾਨਾਂ ਉੱਪਰ ਆ ਜਵਾਨੀ ਹੈ, ਉੱਪਰ ਜਵਾਨੀ ਵੀ ਨਵੀਂ ਹੈ ਤੇ ਨਵੀਂ ਜਵਾਨੀ ਦੇ ਝੂਟੇ ਵੀ ਨਵੇਂ ਹਨ। ਵੇਖੋ ਜੀ, ਨਵੇਂ ਬਾਜ਼ਾਰ ਨਵੇਂ ਬਾਜ਼ਾਰ ਤਮਾਸ਼ੇ ਮੇਲੇ। ਤੋ ਇਹ ਕੀ ਕਹਿੰਦਾ ਸੀ ਕਵੀ ਕਿ ਵੀ ਹੁਣ ਜਵਾਨਾਂ ਉੱਪਰ ਨਈ ਜਵਾਨੀ ਦੇ ਨਵੀਂ ਹੈ ਤੇ ਨਵੇਂ ਝੂਟੇ ਹਨ ਤੇ ਸਮੇਂ ਦੇ ਬਦਲਣ ਨਾਲ ਕੀ ਬਈ ਹੁਣ ਬਾਜ਼ਾਰ ਵੀ, ਜੇ ਸਾਡੇ ਜਿਵੇਂ ਸਮਾਂ ਬਦਲ ਗਿਆ ਸੀ, ਸਾਡੇ ਬਾਜ਼ਾਰ ਵੀ ਬਦਲ ਗਏ ਹਨ ਤੇ ਮੇਲਿਆਂ ਤੇ ਤਮਾਸ਼ੇ ਦੀਆਂ ਰੌਣਕਾਂ ਵੀ। ਵੀ ਜਿਹੜਾ ਸਮਾਂ ਬਦਲ ਗਿਆ ਸੀ, ਮੇਲਿਆਂ ਤੇ ਤਮਾਸ਼ਾ ਦੀ ਰੌਣਕਾਂ ਵੀ ਬਦਲ ਗਈਆਂ ਹਨ। ਕਿ ਇਹ ਬਦਲ ਗਈਆਂ ਹਨ। ਨਵੇਂ ਹੁਸਨ ਨਏ ਅਲਬੇਲੇ, ਕਿ ਨਵੇਂ ਸਮੇਂ ਦੇ ਆਉਣ ਦੇ ਨਾਲ ਸੁੰਦਰ ਤੇ ਸੋਹਣੇ ਵੱਖਰੇ ਮੋਜੀ ਤੇ ਇੱਕ ਨਵੇਂ ਨਵੇਂ ਇੱਕ ਨਸ਼ੇ ਦੀ ਮਸਤੀ ਨੇ ਜਨਮ ਲਿਆ। ਵੇਖੋ ਜੀ, ਜਿਹੜਾ ਨਵਾਂ ਸਮਾਂ ਆਇਆ ਸੀ, ਨਵੇਂ ਸਮੇਂ ਦੇ ਆਉਣ ਨਾਲ ਸੁੰਦਰ, ਕੀ ਬਈ ਸੁੰਦਰ ਅਤੇ ਸੋਹਣੇ ਤੇ ਵੱਖਰੇ ਵੱਖਰੇ ਜਿਹੜੀ ਅਲੱਗ ਕਿਸਮ ਦੇ ਹੁੰਦੇ ਮੋਜੀ ਤੇ ਨਵੀਂ ਇੱਕ ਨਸ਼ੇ ਦੀ ਮਸਤੀ ਨੇ, ਇੱਕ ਨਵੇਂ ਸਮੇਂ ਦੀ ਮਸਤੀ ਨੇ ਜਨਮ ਲਿਆ ਸੀ। ਨਵੇਂ ਸਮੇਂ ਦੇ ਆਉਣ ਨਾਲ ਕੀ ਨਵਾਂ ਸਮਾਂ ਜਿਹੜਾ ਆਇਆ ਸੀ, ਉਹਦੇ ਨਾਲ ਹੀ ਨਵੀਂ ਖੁਸ਼ੀ ਤੇ ਆਨੰਦ ਆਇਆ ਸੀ। ਕਿ ਨਵੀਂ ਖੁਸ਼ੀ ਤੇ ਆਨੰਦ ਆਇਆ ਸੀ। ਵੇਖੋ ਜੀ, ਨਵੇਂ ਸਮੇਂ ਨਵੇਂ ਸਮਾਂ ਆਇਆ, ਨਵੇਂ ਸਮੇਂ ਦੀ ਬਹਾਰ ਹੈ। ਨਵੇਂ ਸਮੇਂ ਦੀ ਜਿਹੜਾ ਨਵਾਂ ਸਮਾਂ ਆਇਆ ਸੀ, ਉਹਦੇ ਨਵੀਂ ਖੁਸ਼ੀ ਤੇ ਨਏ ਨਜ਼ਾਰਿਆਂ ਨੂੰ ਜਨਮ ਲਿਆ ਹੈ। ਜਵਾਨਾਂ ਉੱਪਰ ਵੀ ਨਵੀਂ ਜਵਾਨੀ ਆਈ ਹੈ ਤੇ ਨਵੀਂ ਜਵਾਨੀ ਦੇ ਝੂਟੇ ਹੁਲਾਰੇ ਲੈ ਰਹੇ ਹਨ। ਜਿਹੜੇ ਬਾਜ਼ਾਰ ਤੇ ਪੁਰਾਣੇ ਸਮੇਂ ਦੇ ਨਾਲ ਨਵੇਂ ਬਾਜ਼ਾਰ ਤੇ ਨਵੇਂ ਇਹ ਤਮਾਸ਼ੇ ਇਹ ਤਮਾਸ਼ੇ ਤੇ ਮੇਲਿਆਂ ਦੀ ਵੀ ਨਈ ਰੌਣਕਾਂ ਆਈਆਂ ਹਨ। ਇਹਦੇ ਬਾਰੇ ਵਿੱਚ ਕਵੀ ਨੇ ਪਹਿਰੇ ਵਿੱਚ ਦੱਸਿਆ ਸੀ। ਅੱਗੇ ਵਾਲਾ ਵੇਖੋ ਜੀ, ਪਹਿਰੇ ਵਿੱਚ ਕਵੀ ਕੀ ਕਹਿੰਦਾ ਏ? ਪਿਛਲੀ ਹੋ ਗਈ ਗੱਲ ਪੁਰਾਣੀ, ਨਵੀਆਂ ਛੋਹੀ ਨਵੀਆਂ ਕਹਾਣੀ। ਪਿਛਲੀ ਹੋ ਗਈ ਗੱਲ ਪੁਰਾਣੀ, ਪਿਛਲੀ ਹੋ ਗਈ ਗੱਲ ਪੁਰਾਣੀ, ਨਵੀਆਂ ਛੋਹੀ ਨਵੀਂ ਕਹਾਣੀ। ਪਿਛਲੇ ਲੀਹਾਂ ਨਾਲ ਖਲੋ ਗਏ ਨਵੇਂ ਨਿਸ਼ਾਨ, ਅਗੇਰੇ ਹੋ ਗਏ ਬਦਲ ਗਿਆ ਸੰਸਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਵੇਖੋ ਜੀ, ਪਿਛਲੀ ਹੋ ਗਈ ਗੱਲ, ਜਿਹੜੀ ਪਹਿਲੇ ਵਾਲੀ ਗੱਲ ਸੀ ਉਹ ਪੁਰਾਣੀ ਹੋ ਗਈ, ਨਵੀਆਂ ਛੋਹੀਆਂ ਨਵੀਆਂ ਕਹਾਣੀ। ਪਿਛਲੇ ਲੀਹਾਂ ਨਾਲ ਖਲੋ ਗਏ ਨਵੇਂ ਨਿਸ਼ਾਨ, ਅਗੇਰੇ ਹੋ ਗਏ, ਬਦਲ ਗਿਆ ਸੰਸਾਰ, ਸਮੇਂ ਦੀ ਨਵੀਓ ਨਵੀਂ ਬਹਾਰ। ਵੇਖੋ ਜੀ, ਇਹਨਾਂ ਪੈਰਾਂ ਵਿੱਚ ਕਵੀ ਕੀ ਕਹਿੰਦਾ ਸੀ? ਸਮੇਂ ਦੇ ਬਦਲਣ ਨਾਲ ਹੁਣ ਪਹਿਲੇ ਵਾਲੀ ਗੱਲ ਨਹੀਂ ਰਹੀ। ਉਹ ਕਹਿੰਦਾ ਵੀ ਜਿਹੜੀ ਪਹਿਲੇ ਵਾਲੀ ਗੱਲ ਸੀ ਉਹ ਨਹੀਂ ਰਹੀ, ਕਿਉਂਕਿ ਜਿਹੜੀ ਸਾਡਾ ਸਮੇਂ ਸੀ ਉਹ ਬਦਲ ਗਿਆ। ਸਮੇਂ ਦੇ ਬਦਲਣ ਨਾਲ ਪਹਿਲਾਂ ਵਾਲੀ ਗੱਲਾਂ ਨਹੀਂ ਰਹੀ ਸੀ। ਪਹਿਲਾਂ ਵਾਲੀ ਗੱਲ ਕੀ ਬਈ ਪੁਰਾਣੀ ਹੋ ਗਈ। ਕੀ ਕਹਿੰਦਾ ਵੀ ਪਿਛਲੀ ਹੋ ਗਈ ਗੱਲ ਪੁਰਾਣੀ, ਜੋ ਪਹਿਲਾਂ ਵਾਲੀ ਗੱਲ ਸੀ ਉਹ ਪੁਰਾਣੀ ਹੋ ਗਈ ਤੇ ਹੁਣ ਇੱਕ ਨਵੀਂ ਕਹਾਣੀ। ਤੇ ਉਹ ਕਹਿੰਦਾ ਵੀ ਇੱਕ ਨਵੀਂ ਛੋਹੀ ਤੇ ਨਈ ਕਹਾਣੀ, ਇੱਕ ਨਵੀਂ ਕਹਾਣੀ ਤੇ ਇੱਕ ਨਏ ਯੁੱਗ ਦੀ ਸ਼ੁਰੂਆਤ ਹੋਈ ਹੈ। ਪਹਿਲਾਂ ਵਾਲੀ ਗੱਲ ਉਹ ਪੁਰਾਣੀ ਹੋ ਗਈ ਤੇ ਵੀ ਇੱਕ ਹੋ ਗਈ ਤੇ ਨਵੀਂ ਕਹਾਣੀ ਇਹ ਤੇ ਨਵੇਂ ਯੁੱਗ ਦੀ ਸ਼ੁਰੂਆਤ ਹੋਈ ਹੈ। ਪੁਰਾਣੀਆਂ ਹਰ ਚੀਜ਼ਾਂ ਦੀ ਪਿੱਛੇ, ਜਿਹੜੀ ਪੁਰਾਣੀਆਂ ਚੀਜ਼ਾਂ ਸੀ, ਜਿਹੜੀ ਪੁਰਾਣੀਆਂ ਉਹ ਪਿੱਛੇ ਰਹਿ ਗਈਆਂ ਹਨ। ਉਹ ਕੀ ਕਹਿੰਦਾ ਦੇਖੋ, ਪਿੱਛੇ ਲੀਹਾਂ ਨਾਲ ਖਲੋ ਗਈ। ਕਿ ਬਈ ਪੁਰਾਣੀ ਹਰ ਚੀਜ਼ਾਂ, ਜਿਹੜੀ ਪੁਰਾਣੀਆਂ ਚੀਜ਼ਾਂ ਸੀ ਉਹ ਕੀ ਪਿੱਛੇ ਰਹਿ ਗਈਆਂ ਤੇ ਉਹਨਾਂ ਦੀ ਜਗ੍ਹਾ ਨਵੀਂ ਚੀਜ਼ਾਂ ਤੇ ਨਵੀਂ, ਵੇਖੋ, ਨਵੇਂ ਨਿਸ਼ਾਨ ਅਗੇਰੇ ਹੋ ਗਏ। ਜੋ ਪੁਰਾਣੀ ਚੀਜ਼ਾਂ ਹੈ ਉਹਨਾਂ ਦੀ ਜਗ੍ਹਾ ਕੀ ਬਈ ਉਹਨਾਂ ਦੀ ਥਾਂ ਨਵੀਆਂ ਚੀਜ਼ਾਂ ਤੇ ਨਵੇਂ ਨਿਸ਼ਾਨਾਂ ਨੇ ਲੈ ਲਈ ਹੈ, ਨਵੇਂ ਨਿਸ਼ਾਨ ਲੈ ਲਏ। ਹੁਣ ਬਦਲ ਗਏ, ਹੁਣ ਸਮੇਂ ਦੇ ਬਦਲਣ ਨਾਲ ਸੰਸਾਰ, ਵੇਖੋ ਵੀ ਹੁਣ ਸਮੇਂ ਦੇ ਬਦਲ ਗਿਆ, ਜਿਵੇਂ ਸਮੇਂ ਬਦਲ ਗਿਆ ਸੀ, ਸਮੇਂ ਦੇ ਬਦਲਣ ਦੇ ਨਾਲ ਇਹ ਸੰਸਾਰ ਵੀ ਬਦਲ ਗਿਆ। ਉਹ ਕਹਿੰਦਾ ਸੀ ਬਦਲ ਗਿਆ ਸੰਸਾਰ, ਜਿਹੜਾ ਸਮਾਂ ਬਦਲ ਗਿਆ ਸੀ ਉਹਦੇ ਨਾਲ ਸੰਸਾਰ ਵੀ ਬਦਲ ਗਿਆ ਸੀ, ਬਦਲ ਗਿਆ ਸੰਸਾਰ। ਸਮੇਂ ਦੀ ਇੱਕ ਨਵੀਂ ਖੁਸ਼ੀ ਆਈ ਹੈ। ਕਿ ਵੀ ਸਮੇਂ ਦੀ ਸਮੇਂ ਦੀ ਨਵੀਓ ਸਮੇਂ ਦੀ ਇੱਕ ਨਵੀਂ ਖੁਸ਼ੀ ਆਈ ਹੈ ਤੇ ਹਰ ਪਾਸੇ ਸਮੇਂ ਦੀ ਇੱਕ ਨਵੀਂ ਖੁਸ਼ੀ ਆਈ ਹੈ ਤੇ ਹਰ ਥਾਂ ਤੇ ਥਾਂ ਤੇ ਨਵੀਂ ਬਹਾਰ ਛਾ ਗਈ ਸੀ। ਕੀ ਨਵੀਂ ਬਹਾਰ ਆ ਗਈ ਸੀ, ਛਾ ਗਈ ਸੀ। ਵੇਖੋ ਜੀ, ਇਹ ਦੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਇਹ ਦੋ ਪੈਰਿਆਂ ਦੇ ਬਾਰੇ, ਇਹਦੇ ਮੀਨਿੰਗ ਕੀ, ਇਹਦੀ ਇਹਦਾ ਵਿਆਖਿਆ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਇਹਦੇ ਵਿੱਚ ਕਿਹੜੇ ਕਿਹੜੇ ਔਖੇ ਸ਼ਬਦ ਬਣਦੇ ਹਨ ਉਹਦੇ ਬਾਰੇ ਮੈਂ ਦੱਸਾਂਗਾ। ਵੇਖੋ ਜੀ, ਔਖੇ ਸ਼ਬਦ ਦੇ ਬਹਾਰ ਕੀ ਹੁੰਦਾ ਹੈ? ਆਨੰਦ। ਬਹਾਰ ਕੀ ਹੁੰਦਾ ਹੈ? ਆਨੰਦ। ਹੁਸੀਨ ਸੋਹਣਾ, ਹੁਲਾਰੇ ਝੂਟਾ, ਅਲਬੇਲੇ ਬਾਂਕੇ ਮੋਜੀ ਤੇ ਵੱਖਰੇ, ਛੋਹੀ ਸ਼ੁਰੂ, ਲੀਹਾਂ ਰਸਤੇ, ਹਮਲੇ। ਹਮਲੇ ਕੀ ਹੁੰਦੇ ਨੇ? ਕੋਸ਼ਿਸ਼, ਯਤਨ ਤੇ ਅਪਰਾ ਉਪਰਾਲੇ। ਕੀ ਉਪਰਾਲੇ। ਸਮੋਏ, ਸਮੋਏ ਕੀ ਹੁੰਦੇ ਬਈ? ਸ਼ਾਮਿਲ ਹੋਏ। ਨਜਿੱਠਣਾ, ਨਜਿੱਠਣਾ ਕੀ ਹੁੰਦਾ ਬਈ? ਪੂਰਾ ਕਰਨਾ, ਨਿਬੇੜਨਾ, ਨੇਪਰੇ ਝਾੜਨਾ। ਤੱਤੇ ਠੰਡੇ, ਔਖੇ ਸੌਖੇ, ਤੱਤੇ ਠੰਡੇ, ਔਖੇ ਸੌਖੇ। ਆ ਵੇਖੋ ਜੀ, ਆ ਸਾਤਵੀਂ ਜਮਾਤ ਦੀ ਆ ਗਿਆਰ੍ਹਵਾਂ ਪਾਠ ਹੈ, ਇੱਕ ਕਵਿਤਾ ਹੈ ਸਮੇਂ ਦੀ ਬਹਾਰ। ਧਨੀ ਰਾਮ ਚਾਤ੍ਰਿਕ ਇਹਦੇ ਲੇਖਕ ਹਨ। ਇਹਦੀ ਦੋ ਪੈਰਿਆਂ ਬਾਰੇ ਮੈਂ ਤੁਹਾਨੂੰ ਇਹਦੀ ਵਿਆਖਿਆ ਬਾਰੇ ਅੱਜ ਦੀ ਕੱਖਿਆ ਵਿੱਚ ਦੱਸਿਆ, ਇਹਦੇ ਔਖੇ ਸ਼ਬਦਾਂ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ। ਅੱਜ ਦੀ ਕੱਖਿਆ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਤੇ ਇਸ ਕੱਖਿਆ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।